ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਪੂਜਾ। BATHINDA ਅਦਾਲਤ ਨੇ ਸੰਸਦ ਮੈਂਬਰ ਕੰਗਣਾ ਰਣੌਤ ਨੂੰ ਅਦਾਲਤ ਵਿੱਚ ਪੇਸ਼ ਹੋਣ ਲਈ ਸੰਮਨ ਜਾਰੀ ਕੀਤੇ ਸੀ। ਤੁਹਾਨੂੰ ਦੱਸ ਦਈਏ ਕਿ ਮਾਣਹਾਨੀ ਦੇ ਕੇਸ ਵਿੱਚ ਕੰਗਣਾ ਰਣੌਤ ਨੂੰ ਅਦਾਲਤ ਵਿੱਚ ਪੇਸ਼ ਹੋਣ ਲਈ ਸੰਮਨ ਜਾਰੀ ਕੀਤਾ ਗਿਆ ਸੀ। ਇੱਥੇ ਹੀ ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਵੱਲੋਂ ਤਿੰਨ ਖੇਤੀ ਕਾਨੂੰਨ ਲਿਆਂਦੇ ਗਏ, ਜਿਸ ਦੇ ਵਿਰੋਧ ਵਿੱਚ ਕਿਸਾਨਾਂ ਵੱਲੋਂ ਦਿੱਲੀ ਵਿੱਚ ਸੰਘਰਸ਼ ਕੀਤਾ ਜਾ ਰਿਹਾ ਸੀ। ਇਸੇ ਦੌਰਾਨ ਕੰਗਣਾ ਰਣੌਤ ਨੇ ਕਿਸਾਨਾਂ ਤੇ ਬਿਆਨਬਾਜ਼ੀ ਕੀਤੀ, ਜਿਸ ਦੌਰਾਨ ਉਸਨੇ ਇੱਕ ਬਜ਼ੁਰਗ ਕਿਸਾਨ ਔਰਤ ਤੇ ਭੱਦੀ ਸ਼ਬਦਾਵਲੀ ਵਰਤੀ, ਜਿਸ ਦੇ ਚੱਲਦਿਆਂ ਉਸ ਬਜ਼ੁਰਗ ਔਰਤ ਮਹਿੰਦਰ ਕੌਰ ਵੱਲੋਂ ਅਦਾਲਤ ਵਿੱਚ ਉਸ ਖਿਲਾਫ ਮਾਣਹਾਨੀ ਦਾ ਕੇਸ ਫਾਈਲ ਕੀਤਾ ਗਿਆ, ਜਿਸ ਦੇ ਚੱਲਦਿਆਂ ਕੰਗਣਾ ਰਣੌਤ ਨੂੰ ਅਦਾਲਤ ਵਿੱਚ ਪੇਸ਼ ਹੋਣ ਲਈ ਕਿਹਾ ਗਿਆ ਸੀ, ਪਰ ਉਹ ਫਿਰ ਵੀ ਅਦਾਲਤ ਵਿੱਚ ਪੇਸ਼ ਨਹੀਂ ਹੋਈ। ਇਸ ਦੇ ਨਾਲ ਹੀ ਮਾਣਯੋਗ ਅਦਾਲਤ ਨੇ ਹੁਣ ਕੰਗਣਾ ਰਣੌਤ ਨੂੰ 29 ਸਤੰਬਰ ਨੂੰ ਅਦਾਲਤ ਵਿੱਚ ਪੇਸ਼ ਹੋਣ ਲਈ ਹੁਕਮ ਜਾਰੀ ਕੀਤੇ ਨੇ।
ਅੱਜ ਸਰ BATHINDA ਕੋਰਟ ਦੇ ਵਿੱਚ ਜਿਹੜੀ ਪਹਿਲਾਂ ਮੈਡਮ ਤਨਵੀ ਗੁਪਤਾ JMIC ਦੀ ਕੋਰਟ ਨੇ ਸਮਨਿੰਗ ਜਾਰੀ ਕੀਤੀ ਸੀ ਕੰਗਣਾ ਰਣੌਤ ਦੀ, ਉਹਦੇ ਅਗੇਂਸਟ ਉਹਨਾਂ ਨੇ 482 CrPC ਦੀ ਪਟੀਸ਼ਨ ਫਾਈਲ ਕੀਤੀ ਸੀ ਆਨਰੇਬਲ ਹਾਈ ਕੋਰਟ ਦੇ ਵਿੱਚ, ਜੋ 1/8/2025 ਨੂੰ ਡਿਸਮਿਸ ਕਰਤੀ ਸੀ। ਉਸ ਦੇ ਜਦੋਂ ਉਹ ਫੈਸਲਾ ਹੋਇਆ, ਉਸ ਤੋਂ ਬਾਅਦ ਅਸੀਂ ਕੋਰਟ ਦੇ ਵਿੱਚ ਆਨਰੇਬਲ ਜੱਜ ਸ਼੍ਰੀ ਲਖਵੀਰ ਸਿੰਘ ਜੀ ਦੀ ਕੋਰਟ ਦੇ ਵਿੱਚ ਐਪਲੀਕੇਸ਼ਨ ਫਾਈਲ ਕੀਤੀ ਸੀ ਵੀ ਜੋ ਸਮਨਿੰਗ ਪ੍ਰੋਸੈਸ ਹੈ ਉਹਨੂੰ ਜਾਰੀ ਰੱਖਿਆ ਜਾਵੇ। ਤਾਂ ਕੋਰਟ ਨੇ ਉਸ ਕੇਸ ਦੇ ਵਿੱਚ 15/9 ਜਿਹੜੀ ਡੇਟ ਅੱਜ ਦੀ ਰੱਖੀ ਸੀ ਫॉर ਅਪੀਅਰੈਂਸ ਆਫ ਅਕਿਊਜ਼ਡ। ਨਹੀਂ ਸਰ, ਅੱਜ ਕੰਗਣਾ ਰਣੌਤ ਪੇਸ਼ ਨਹੀਂ ਹੋਏ ਕੋਰਟ ਦੇ ਵਿੱਚ। ਉਹਨਾਂ ਨੇ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਵੀ ਜਿਹੜਾ ਹਾਈ ਕੋਰਟ ਆਰਡਰ ਹੈ ਉਹਦੇ ਅਗੇਂਸਟ ਪਟੀਸ਼ਨ ਫਾਈਲ ਕੀਤੀ ਸੀ, ਉਹ ਉਹਨਾਂ ਦੀ ਪਟੀਸ਼ਨ ਜਿਹੜੀ ਐਡਮਿਟ ਨਹੀਂ ਹੋਈ। ਹੁਣ ਕੋਰਟ ਨੇ ਜਿਹੜੀ ਨੈਕਸਟ ਡੇਟ ਹੈ ਇਹਦੇ ਚ 29/9 ਰੱਖੀ ਹੈ ਜੀ, ਤੇ ਹੁਣ ਸਮਨਿੰਗ ਥਰੂ SSP court ਨੇ ਆਰਡਰ ਕੀਤਾ ਜੀ। ਨਹੀਂ, ਪੇਸ਼ ਹੋਣ ਦਾ ਕੋਈ ਕਾਰਨ ਉਹਨਾਂ ਵੱਲੋਂ ਕੋਈ ਆਇਆ ਨਹੀਂ, ਨਾ ਹੀ ਉਹਨਾਂ ਦੇ ਕੋਈ ਵਕੀਲ ਸਾਹਿਬ ਅਪੀਅਰ ਹੋਏ ਹੈ ਜੀ ਅੱਜ, ਤੇ ਨਾ ਹੀ ਉਹ ਇਨ ਪਰਸਨ ਪੇਸ਼ ਹੋਏ ਹੈਗੇ। ਇਸ ਮਾਮਲੇ ਦੇ ਵਿੱਚ ਸਰ ਅਸੀਂ ਆਨਰੇਬਲ ਕੋਰਟ ਦੇ ਵਿੱਚ ਐਪਲੀਕੇਸ਼ਨ ਫਾਈਲ ਕਰਾਂਗੇ ਸਰ ਵੀ ਕੋਰਟ ਐਮਬੈਸੀ ਨੂੰ ਡਾਇਰੈਕਸ਼ਨ ਦੇਵੇ ਸਰ ਵੀ ਇਹਦਾ ਪਾਸਪੋਰਟ ਵੀ ਇਨਵੈਸਟੀਗੇਸ਼ਨ ਏਜੰਸੀ ਲਵੇ ਤੇ ਇਹਨੂੰ ਬਾਹਰ ਜਾਣ ਤੋਂ ਇਹਨੂੰ ਰੋਕਿਆ ਜਾ ਸਕੇ। ਅਸੀਂ ਉਸ ਦੇ ਰਿਗਾਰਡਿੰਗ ਐਪਲੀਕੇਸ਼ਨ ਫਾਈਲ ਕਰਾਂਗੇ। ਤਾਂ ਸਰ ਜਦੋਂ ਕਿਸਾਨ ਧਰਨਾ ਸੀ, ਜੋ ਕੇਂਦਰ ਸਰਕਾਰ ਨੇ ਖੇਤੀ ਬਿੱਲ ਜਾਰੀ ਕੀਤੇ ਸੀ, ਉਹਨਾਂ ਦੇ ਵਿਰੋਧ ਦੇ ਵਿੱਚ ਕਿਸਾਨ ਧਰਨਾ ਲੱਗਿਆ ਸੀਗਾ, ਜੋ ਫਾਰਮਰ ਪ੍ਰੋਟੈਸਟ ਸੀ, ਉਹਦੇ ਵਿੱਚ ਮਾਤਾ ਮਹਿੰਦਰ ਕੌਰ ਵੀ ਕਿਸਾਨ ਹੋਣ ਨਾਤੇ ਪੇਸ਼ ਹੋਏ ਸੀਗੇ ਤੇ ਉਹਨਾਂ ਦੀ ਕੋਈ ਫੋਟੋ ਨੈੱਟ ਤੇ ਵਾਇਰਲ ਹੋਈ ਤਾਂ ਕੰਗਣਾ ਰਣੌਤ ਨੇ ਉਸ ਤੇ ਭੱਦੀ ਸ਼ਬਦਾਵਲੀ ਵਰਤ ਕੇ ਕਿ ਇਹੋ ਜਿਹੀਆਂ ਮਾਤਾ ਜੋ ਕਿਸੇ ਵੀ ਜਗ੍ਹਾ ਤੇ ਆਪਾਂ ਧਰਨਿਆਂ 'ਚ ਇਹਨਾਂ ਨੂੰ 100-100 ਰੁਪਏ ਤੇ ਜਾਂਦੀਆਂ ਨੇਗੀਆਂ, ਪਰ ਜਦ ਕਿ ਉਹ ਇੱਕ ਕਿਸਾਨ ਹੋਣ ਨਾਤੇ, ਕਿਸਾਨ ਦੀ ਪਤਨੀ ਹੋਣ ਨਾਤੇ, ਕਿਸਾਨ ਦੀ ਮਾਤਾ ਹੋਣ ਦੇ ਨਾਤੇ ਗਏ ਸੀ। ਅਸੀਂ ਉਸ ਜੋ ਟਵੀਟ ਕੀਤੀ ਸੀ ਤੇ ਰੀਟਵੀਟ ਕੀਤਾ ਸੀਗਾ ਆਪਦੇ ਵੱਲੋਂ ਮਸਾਲਾ ਲਾ ਕੇ ਕੰਗਣਾ ਰਣੌਤ ਨੇ, ਉਹਦੇ ਅਗੇਂਸਟ ਅਸੀਂ ਕੋਰਟ ਦੇ ਵਿੱਚ ਐਪਲੀਕੇਸ਼ਨ ਫਾਈਲ ਕੀਤੀ ਸੀ ਜੀ।